ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਬੁਰਸ਼ ਵਾਲੇ ਬਾਬੂ। सुबह सुबह आते ही ਬੁਰਸ਼ ਮਾਰਤਾ ਹੈ। ਤੇ ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਸਾਈਡ ਤੇ, ਤੇ ਇੱਧਰਲੇ ਹੋ ਗਏ ਸਾਰੇ ਗਾਰਡਰ ਕੰਪਲੀਟ, TFC ਤੇ ਜੂਮ ਲੈਣ ਇੱਧਰ ਵਾਲੇ ਸਾਰੇ ਗਾਰਡਰ, ਸਾਰੇ ਗਾਰਡਰ ਕੰਪਲੀਟ ਹੋ ਗਏ ਨੇ।
ਆਹੋ।
ਓਕੇ।
ਠੋਕ ਦੀਏ।
ਠੋਕ ਦੀਏ। ਤੇ ਇੱਧਰ ਜੰਗਲ ਵਿੱਚ ਦੀ ਹੁਣ ਗਾਂਹ ਇਹਨਾਂ ਅੱਜ ਲੈ ਕੇ ਜਾਣੇ।
1 ਕਿਲੋ ਕਹਾਂ ਵਾ ਹਮਾਰੇ? 1 ਕਿਲੋ।
ओ, बोल रहा बुरशवा चाहिए हमको।
किधर बुरश वाले?
ਦੇ ਬੁਰਸ਼ਨ। ਤੇ ਅੱਜ ਪਹਿਲਾਂ TFC ਲੈ ਕੇ ਜਾਣਗੇ, ਪਹਿਲਾਂ TFC ਲੈ ਕੇ ਜਾਣਗੇ, ਫਿਰ ਇਹਦੇ ਮਗਰ ਮਗਰ ਇਹ ਲੈ ਕੇ ਜਾਣਗੇ। ਤੂੰ ਮਿੱਟੀ ਡਾਈ ਜਾ ਬਸ। 20 ਦੇ 20 ਗਾਰਡਰ ਹੋ ਗਏ। ਅੱਗੇ ਮਿਲਦੇ ਆ ਤੁਹਾਨੂੰ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਕਰੇਨਾਂ ਤੇ। ਤੇ ਕੰਮ ਫਿਲਹਾਲ ਅੱਜ ਵੀ ਨਹੀਂ ਚੱਲਣਾ ਲੱਗਦਾ, ਅੱਜ ਵੀ ਇਦਾਂ ਹੀ ਵਿਹਲੇ ਬਹਿ ਖਲੋ ਕੇ ਚੱਲ ਜਾਣਾ। ਮਸ਼ੀਨਾਂ ਮਸ਼ੂਨਾਂ ਦਾ ਤੇਲ ਪਾਣੀ ਚੈੱਕ ਕਰ ਲਈਏ ਕਰਕੇ, ਤੇ ਫਿਰ ਉਸ ਤੋਂ ਅੱਗੇ ਦੇਖਦੇ ਹਾਂ ਕੀ ਹੁੰਦਾ। ਇਹ ਲਾਉਣ ਲੱਗੇ ਆ ਘੋੜੇ ਤੇ ਇੱਥੇ ਕੀ ਇਹਨੂੰ ਕਹਿ ਦਿੰਦੇ ਯਾਰ, ਕਛੂਆ। ਕਛੂਏ ਤੇ ਗਰੀਸ ਲਾਉਣ ਲੱਗੇ ਆ। ਪੈਂਚਰ ਪੂੰਚਰ ਲਵਾ ਕੇ ਇਹਦੇ ਬ੍ਰੇਕ ਸ਼ੂ ਤੇ ਬੂਸਟਰ ਬਾਸਟਰ ਨਵੇਂ ਪਵਾਏ ਇਹਦੇ। ਆਹ ਜਿਹੜੇ ਨਵੇਂ ਪਵਾ ਕੇ ਲਿਆਂਦੇ। ਟੈਸਟਿੰਗ ਹੁੰਦੀ। ਟਾਇਰ ਟੂਰ ਨਵੇਂ ਇਹਦੇ ਸਰ। ਫੋਟੋ ਲੈਣ ਲੱਗੇ। ਅੱਛਾ। ਲਓ ਮਿੱਤਰੋ, ਜੰਗਲ ਜੁੰਗਲ ਇਹਨਾਂ ਨੇ ਵੱਢਤਾ ਤੇ ਹੁਣ ਵੇਖ ਲਈਏ ਕਰੇਨਾਂ ਲੈ ਕੇ ਜਾਣਗੇ। ਆਪਾਂ ਇਹਨਾਂ ਨੂੰ ਗਰੀਸ ਦੇਣਾ, ਇਹ ਗਰੀਸ ਦੇ ਕੇ ਆਪਾਂ ਚੱਲੇ ਹਾਂ। ਉਹਨੇ ਫਸਾ ਲਿਆ ਲੋਡਰ ਉੱਧਰ, ਕੱਢਣ ਡਿਆ ਬੜੇ ਟਾਈਮ ਦਾ, ਨਿਕਲ ਨਹੀਂ ਰਿਹਾ। ਜੰਗਲ ਵੱਢਿਆ ਗਿਆ, ਜੰਗਲ ਵਿੱਚ ਦੀ ਹੁਣ ਪਾਰ ਕਰਨੇ। Okay, bye bye. Grease ਕਰਨਾ ਤੇ ਗਰੀਸ ਦੇ ਦਿੱਤੀ ਆਪਾਂ। ਇਹ ਚੰਗੇ ਜਿਹੇ ਜੰਗਲ ਵਿੱਚ ਦੀ ਪਾਰ।
ਇਸ ਸੁੱਚ ਫੇਰ ਲੱਗਾ ਈ ਹੁਣ। ਉਹ ਪਤਾ ਨਹੀਂ ਕੌਣ ਲਾਂਦਾ।
ਮੈਂ ਲਾਇਆ।
ਤੂੰ ਲਾਇਆ ਈ?
ਆਂਦੇ।
ਹਾਂ।
ਕਵਰ ਚੇਂਜ ਕਰ ਲੈ।
ਚੱਲਦਾ ਜੀ, ਚਲਾਓ।
ਲੈ।
ਬਾਕੀ ਬਾਅਦ ਚ ਦੇਖਾਂਗੇ।
ਵਿਹਲੇ ਜੈਸ਼ੀ ਮਾਰਦੇ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ। 7 ਵਜੇ ਉੱਠ ਕੇ ਆ ਜਾਂਦੇ ਆ।
ਨਹੀਂ ਭਾਈ, ਮੈਂ 5 ਵਜੇ ਉੱਠਿਆ।
6 ਵਜੇ।
5 ਵਜੇ।
6 ਵਜੇ ਡਿਊਟੀ ਤੇ ਚੱਲ ਜਾਂਦੇ ਆ, ਬਸ ਇੰਨਾ ਕੁ ਕੰਮ ਹੈ ਇਹਨਾਂ ਨੂੰ, ਹੋਰ ਕੋਈ ਕੰਮ ਨਹੀਂ ਹੈ।
ਯਾਰਾਂ ਵਿੱਚ
ਲੰਮੇ ਪਏ ਆ ਆਪਾਂ ਵੀ ਟੌਰ ਨਾਲ।
ਇੱਧਰ ਬਲੈਰੋ, ਜੇਸੀਬੀ ਸਭ ਲੱਗੇ, ਕ੍ਰੇਨ। ਮਿੱਤਰੋ, ਇੱਥੇ ਕੋਈ ਨੇਤਾ ਆਉਣ ਲੱਗਾ, ਨੇਤਾ ਮਤਲਬ ਐਮਐਲਏ ਆਉਣ ਲੱਗਾ ਕੋਈ, ਤੇ ਚਾਰ ਚੁਫੇਰੇ ਸੜਕ ਰੋਕ ਕੇ ਖਲੋਤੇ, ਬੈਰੀਕੇਡ ਲੱਗਾ। ਇੱਧਰ ਵੀ, ਉੱਧਰ ਵੀ, ਜਾਣ ਨਹੀਂ ਦਿੰਦੇ ਕਿਸੇ ਨੂੰ। ਤੇ ਇੱਥੋਂ ਦੀ ਲੰਘਣਾ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕੌਣ ਲੰਘ। ਕੂੰ ਦੀ ਆਵਾਜ਼ ਹੀ ਸੁਣਾਈ ਦਿੱਤੀ ਤੇ ਲੱਗਦਾ ਪਹਿਲਾਂ ਤਾਂ ਐਂਬੂਲੈਂਸ ਨਿਕਲਣੀ। ਅਜੇ ਨਹੀਂ ਆਇਆ, ਅਜੇ ਬਲੈਰੋ ਕੂਕਦੀਆਂ ਹੀ ਫਿਰਦੀਆਂ। ਪੂਰਾ ਜਾਮ ਕਰਕੇ ਖਲੋਤੇ, ਇੱਧਰ ਵੀ, ਉੱਧਰ ਵੀ, ਪੂਰਾ ਜਾਮ। ਆਪਾਂ ਨੂੰ ਵੀ ਛੁੱਟੀ ਹੋ ਗਈ ਤੇ ਆਪਾਂ ਆ ਗਏ ਰੂਮ। ਇੱਕ ਗੱਡੀ ਹੋਰ ਆ ਗਈ। ਵਿਚਾਰਾ ਇੱਕ ਸ਼ਰੀਫ ਇੱਥੇ ਫਿਰਦਾ ਯਾਰ, ਏਦਾਂ ਹੀ ਰਹਿੰਦਾ ਇਹ। ਕਾਹਦੀ ਜ਼ਿੰਦਗੀ ਯਾਰ। ਮੁੱਖ ਮੰਤਰੀ ਆਉਣ ਲੱਗਾ ਇੱਥੋਂ ਦਾ, ਮੋਹਨ ਯਾਦਵ।
हेलो।
ये देखिए गाड़ी और।
का हो? बोला।
शांत रहे ओए, भला भला कर रहा है। पहली पुलिस की बात।
इतने से बना, इतने से।
अरे, यूट्यूब में आएगी वीडियो, आप भी देखना है।
हाँ, हाँ।
तुम्हारे मुख्यमंत्री आ रहा है क्या? <laughs> आ गया, आ गया, आ गया।
आ गया?
आ गया।
देखो, इसमें है कि वो बालाघाट चला गया, वो तो हेलीकॉप्टर खरीदा है।
अभी तो पुलिस पुलिस ही दिख रही है बस, कमांडो भी दिख रही पुलिस।
करेंगे ना भाई अपन। देखिए आप।
हैं? ये बाय बाय कर रहा है, ये देख।
ये।
हाँ, ये क्या? ये क्या? <laughs> ये क्या? छोटी सी गाड़ी से निकल गए। हाँ।
बड़ा काफिला है।
हैं?
इतना बड़ा काफिला है इनका।
तुम्हारा ये हमारे भगवंत मान, तुम्हारे ये क्या नाम है इसका?
मोहन यादव, डॉक्टर।
मोहन यादव, अच्छा, डॉक्टर मोहन यादव। बहुत काफिला है, वो तो छोटी सी गाड़ी से निकल गए।
इनोवा पे निकल गए वो तो।
हाँ, इनोवा पे। इधर कोई प्रोग्राम है क्या?
हाँ।
क्या?
वहाँ वो गायत्री यज्ञ हो रहा है।
अच्छा, वहाँ जा रहा है। हाँ। तो सब खड़े हैं, देख, बादल बहुत बढ़िया आ रहे हैं।
कहाँ भेजोगे तो आप?
ये यूट्यूब पे आएगी हमारी।
यूट्यूब पे?
डेली आती है। देखते नहीं हो क्या?
नहीं।
ਅੱਜ ਦਾ ਤੁਹਾਨੂੰ ਦਿਖਾਉਣੇ ਵਿਆਹ, ਐ ਬੰਨੇ ਹੈਗੇ।
नीचे नहीं आ रही है तो चल हम उसके पास चलते हैं, लड़के वाले हैं, बारात लेके जाएंगे।
लो चली।
ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਸਭ ਨਿਧਾਨ ਦਾ ਠਾਕੁਰ ਕਰ ਤਲ ਧਰਿਆ। ਜਨ ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ।
ਲੋ ਵੀ ਮਿੱਤਰੋ, ਆਪਾਂ ਮੁੰਡਿਆਂ ਨੂੰ ਲੈਣ ਆਏ ਡਿਊਟੀ ਤੋਂ। ਇਹ ਜੰਗਲ ਹੀ ਜੰਗਲ ਆ ਸਾਡੇ, ਜੰਗਲ ਵਿੱਚ ਦੀ ਲੰਘ ਕੇ ਆਏ।
ਸਭ ਜੀਅ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ।